ਸਖਤ ਗੁੱਡ ਮਾਰਨਿੰਗ। ਸਖਤ ਗੁੱਡ ਮਾਰਨਿੰਗ। ਹਾਂ ਹਾਂ, ਸਭ ਤੋਂ ਵਧੀਆ, ਠੀਕ ਠਾਕ ਨੇ। ਹੋਰ ਸੁਣਾਓ, ਸਾਰੀ ਫੈਮਿਲੀ ਕਿਵੇਂ ਹੋ? ਵੀ ਲਾਈਵ ਨੂੰ ਲਾਈਕ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਜਿਹੜੇ ਨਵੇਂ ਨੇ ਉਹ ਨੇ। ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਗੋਡੀ ਜੀ, ਗੋਡੀ ਚਾਹੀਦੀ।
ਲਾਇਕ ਦੋ ਹੀ ਕਰੇ ਨੇ, 22 ਜਾਣੇ ਬੈਠੇ ਉੱਪਰ। ਬਸ 5-7, 10 ਮਿੰਟ ਚਲਾਵਾਂਗੇ, 10 ਮਿੰਟ ਲਾਈਵ ਚਲਾਵਾਂਗੇ। ਬਈ ਲਾਈਵ ਨੂੰ ਲਾਈਕ ਕਰ ਲਓ, ਜੇ ਕੋਈ ਨਵਾਂ ਨਹੀਂ ਹੋਵੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਮੌਸਮ ਬਹੁਤ ਵਧੀਆ, ਧੁੱਪ ਕੱਢ ਲਈ, ਅੱਜ ਨਹੀਂ ਲੱਗਦਾ ਵੀ ਮੀਂਹ ਆਊਗਾ। ਕਮੈਂਟ ਕਰ ਦੋ ਨਾ ਥੱਲੇ ਉਤਰ ਕੇ, ਭਾਵੇਂ ਬੈਠੇ ਹੋ ਸਾਰੇ। ਪੰਜਾਬੀ ਚ ਕਮੈਂਟ ਕਰਿਓ, ਇੰਗਲਿਸ਼ ਚ ਨਾ ਕਰਿਓ ਜਿਹਨੇ ਕਰਨਾ। ਵੀਰੇ, ਲਾਈਵ ਨੂੰ ਲਾਈਕ ਕਰ ਲਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੇ ਨਵੇਂ ਨੇ ਉਹ। ਸੁਣਾਓ ਕੋਈ ਗੱਲਬਾਤ। ਕਮੈਂਟ ਰੁਕ ਤਾਂ ਨਹੀਂ ਗਏ? ਨਾ ਕਮੈਂਟ ਕਰੋ ਇੱਕ ਵਾਰ।
ਸਤਿ ਸ੍ਰੀ ਅਕਾਲ ਜੀ। ਵੀਰੇ, ਲਾਈਵ ਨੂੰ ਲਾਈਕ ਕਰ ਲਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੇ ਕੋਈ ਨਵੇਂ ਨੇ ਹੋਊਗਾ। ਬਸ 10-5 ਮਿੰਟ ਚਲਾਵਾਂਗੇ, ਬਾਹਲਾ ਚਿਰ ਨਹੀਂ ਚਲਾਉਂਦੇ। ਕੀ ਹੋਇਆ ਰਹਿੰਦਾ ਤੈਨੂੰ? ਗੁੱਸਾ ਨਹੀਂ ਮੈਂ ਕਰਦੀ, ਹਰਖ ਚੜ੍ਹ ਜਾਂਦਾ। ਕੁੱਤੇ, ਮੈਨੂੰ ਪਤਾ ਵੀ ਆਪਾਂ ਨੂੰ ਪਤਾ ਤਾਂ ਕੁੱਤੇ ਨੇ, ਆਪਣੇ ਕਿਹੜਾ ਤਾਏ ਦੇ ਪੁੱਤ ਨੇ, ਬੋਲੀ ਜਾਣ। ਇਹ ਕੋਈ ਵੀ ਆ, ਜਦੋਂ ਕੋਈ ਕੰਮ ਕਰਦਾ ਨਾ, ਕਿਸੇ ਦੇ ਵਿਆਹ, ਕਿਸੇ ਦੇ ਮੁਕਲਾਵਾ, ਕਿਸੇ ਦੇ ਧੀ ਪੁੱਤ ਨੇ ਜਨਮ ਲਿਆ, ਕਿਸੇ ਨੇ ਕੁਛ ਵੀ ਕਰਿਆ ਹਨਾ, ਉਹ ਉਦੋਂ ਨਾ ਭੌਂਕਦੇ ਹੁੰਦੇ ਨੇ ਲੋਕ ਹਨਾ, ਭੌਂਕੀ ਜਾਣ ਦੇ, ਆਪਾਂ ਨਹੀਂ ਕਿਸੇ ਦੀ ਪਰਵਾਹ ਕਰਦੇ ਹੈਗੇ। ਤੇ ਕੋਈ ਵੀ ਕਿਸੇ ਚੜ੍ਹਾਈ ਚੜ੍ਹ ਹੁੰਦੀ ਨਾ, ਜਰਦਾ ਨਹੀਂ ਹੁੰਦਾ। ਇਹ ਚੀਜ਼ ਆ, ਇਹ ਜਿਹੜੇ ਨਾ ਸਾਡੇ ਨਾਲ ਹੀ ਖਟਵਟ ਵਾਲੇ ਨੇ, ਉਹੀ ਫੇਕ ਆਈਡੀਆਂ ਬਣਾ ਬਣਾ ਹੁੰਦੇ, ਸਾਨੂੰ ਸਾਰਾ ਪਤਾ ਗਾ। ਮੈਂ ਨਹੀਂ ਪਰਵਾਹ ਕਰਦੀ ਕਿਸੇ ਦੀ। ਸੌ ਕੁੱਤਾ ਭੌਂਕਦਾ, ਭੌਂਕੀ ਜਾਣ। ਭੌਂਕੋ, ਭੌਂਕੋ। ਆਪਾਂ ਅਗਲੇ ਦੇ ਕਿਹੜਾ ਆਪਾਂ ਹਾਰ ਪਾ ਕੇ ਤੋਰਦੇ ਹਾਂ, ਫਿਰ ਛਿੱਤਰ ਖਾ ਕੇ ਜਾਂਦੇ ਨੇ। ਮੈਂ ਨੀ ਡਰਦੀ ਕਿਸੇ ਤੋਂ। ਡਰੀਏ ਤਾਂ ਆਪਾਂ ਸਾਲੇ ਤੋਂ ਲੈ ਕੇ ਵਰਤਾ ਕਿਸੇ ਤੋਂ ਕੁਛ। ਕਾਲਾ ਫੇਰ ਆ ਗਿਆ। ਸਤਿ ਸ੍ਰੀ ਅਕਾਲ ਮਾਮੀ, ਸਤਿ ਸ੍ਰੀ ਅਕਾਲ ਪੁੱਤ। ਮੈਂ ਤਾਂ ਉਹੀ ਚਲਾ ਲਿਆ, ਰੋਟੀ ਬਣਾਉਂਦੀ ਬਣਾਉਂਦੀ ਨੇ 10 ਕੁ ਮਿੰਟ, ਮੈਂ ਕਿਹਾ ਚੱਲ ਦੇਖਦੇ ਮੈਂ ਕਿਹਾ ਜਿਹੜੇ ਟਾਈਮ ਜੇ ਵਧੀਆ ਜੁੜਦੇ ਆ ਭੈਣ ਭਾਈ, ਉਸੇ ਟਾਈਮ ਹੀ ਲਾ ਲਿਆ ਕਰਾਂਗੇ। ਥੋੜ੍ਹੇ ਜਿਹੇ ਸਬਸਕ੍ਰਾਈਬਰ ਹੋਰ ਹੋ ਜਾਣ ਤੇ ਫਿਰ ਲਾਈਵ ਬੰਦ ਕਰ ਦਾਂਗੇ ਆਪਾਂ, ਫਿਰ ਵੀਡੀਓ ਹੀ ਇਕੱਲੀਆਂ ਪਾਇਆ ਕਰਾਂਗੇ।
ਅੱਜ ਮੌਸਮ ਵਧੀਆ ਗਾ, ਧੁੱਪ ਕੱਢ ਲਈ ਰੱਬ ਨੇ। ਸੌ ਕੁੱਤੇ ਭੌਂਕਦੇ ਭੌਂਕ ਲੈਣ। ਬੋਂ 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 ਕਰਦੇ ਰਹਿੰਦੇ ਨੇ ਤਾਂ। ਰੋਟੀ ਮੈਂ ਫੇਰ ਹੀ ਬਣਾਉਂਗੀ। ਅੱਜ ਤਾਂ ਪੂਰਾ ਵਧੀਆ ਮੌਸਮ ਆ, ਜੇ ਰੱਬ ਨਾ ਆਏ ਨਹੀਂ ਪਤਾ ਊਂ ਰੱਬ ਚੜ੍ਹ ਕੇ ਜੇ ਵੀ ਇੱਕ ਮਿੰਟ 'ਚ ਹੀ ਆ ਜਾਂਦਾ ਕਿਸੇ ਨਾ ਕਿਸੇ ਪਾਸੇ। ਬੋਲ ਲੋ ਕੁਛ, ਮੂੰਹ ਮੀਚ ਕੇ ਬਹਿ ਗਏ ਸਾਰੇ। ਮੂੰਹ ਨੂੰ ਖੋਲ ਲੋ। ਹੈਲੋ ਜੀ, ਕਿਵੇਂ ਹੋ ਜੀ? ਵਧੀਆ ਜੀ ਵਧੀਆ। ਅਰਸ। ਮੈਂ ਮਾਨਸਾ ਜ਼ਿਲ੍ਹੇ ਤੋਂ ਹਾਂ ਜੀ। ਜੇ ਪਹਿਲੀ ਵਾਰ ਹੋ ਜਿਹੜੇ ਚੈਨਲ ਸਬਸਕ੍ਰਾਈਬ ਕਰ ਲਿਓ ਵੀਰੇ।
ਆ ਗਿਆ ਕਾਕੂ, ਸੁੱਤਾ ਪਿਆ ਸੀ ਕਾਕੂ ਜੀ। ਮੈਨੂੰ ਲੱਗਦਾ ਕਾਕੂ ਸੁੱਤਾ ਪਿਆ ਸੀ ਅੱਜ।
ਬਾਈ ਸਬਸਕ੍ਰਾਈਬਰ ਕਰ ਲਓ ਜਿਹਨੇ ਨਹੀਂ ਕਰਿਆ, ਲਾਈਵ ਨੂੰ ਲਾਈਕ ਕਰ ਲਓ। ਸਤਿ ਸ਼੍ਰੀ ਅਕਾਲ। ਸੋਹਣੇ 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 ਨਹੀਂ ਇੱਥੇ ਚੱਲਦਾ, ਭੈਣ ਭਾਈਆਂ ਵਾਲਾ ਰਿਸ਼ਤਾ ਉਰੇ। ਗਾਹਾਂ ਨਾ ਕੁਛ ਲਿਖ ਕੇ ਆ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਓਕੇ ਜੀ, ਬਾਏ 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 ਵੀਰੇ। ਇੱਥੇ ਸੋਹਣੇ ਸੋਹਣੇ ਨਹੀਂ ਚੱਲਦੇ, ਠੀਕ ਆ? ਇੱਥੇ ਭੈਣ ਭਾਈਆਂ ਦਾ ਰਿਸ਼ਤਾ, ਭੈਣ ਭਾਈ ਕਹੋ ਤੇ ਭੈਣ ਭਾਈ ਕਹਾਓ। ਹੋਰ ਸੁਣਾਓ? ਅੱਜ ਤਾਂ ਮੌਸਮ ਬਹੁਤ ਸੋਹਣਾ, ਬੱਦਲ ਬੁੱਦਲ ਕਿਤੇ ਨਹੀਂ ਹੈਗਾ, ਸਮਾਂ ਨਿਖਰ ਗਿਆ ਚਾਰ ਚੁਫੇਰੇ। ਤੁਸੀਂ ਦੱਸੋ, ਤੁਹਾਡੇ ਹੈਗਾ ਕਿਸੇ ਦੇ? ਸਤਿ ਸ਼੍ਰੀ ਅਕਾਲ ਜੀ। ਮੈਂ ਰੋਟੀ ਖਾਣ ਲੱਗ ਗਈ, ਭੁੱਖ ਲੱਗੀ। ਸੁਖਦੀਪ ਸਿੰਘ। ਬਾਹਲਾ ਸੋਹਣਾ ਮੌਸਮ ਹੋ ਗਿਆ ਅੱਜ ਤਾਂ। ਮੈਂ ਦਿਖਾਉਂਦੀ ਧੁੱਪ ਆ ਪੂਰੀ ਵਧੀਆ। ਕੱਲ੍ਹ ਵੀ ਧੁੱਪ ਸੀ ਨਾ, ਕੱਲ੍ਹ ਪਤਾ ਨਹੀਂ ਕਿਵੇਂ ਜੇ ਚੜ੍ਹ ਕੇ ਆ ਗਿਆ ਇੱਕੋ ਲਗਤੀ। ਕੱਲ੍ਹ ਵੀ ਕੇਰਾਂ ਤਾਂ ਹੀ ਧੁੱਪ ਸੀ ਸੋਹਣੀ ਸੋਹਣੀ। ਇਹਦਾ ਪਤਾ ਹੀ ਨਹੀਂ ਮਾਲਕ ਦਾ। ਚਲੋ 5-4 ਮਿੰਟ ਹੋਰ ਆਪਾਂ ਫਿਰ ਬੰਦ ਕਰਦੇ ਹਾਂ ਚਾਹ ਪੀ ਕੇ। ਮੂੰਹ ਮੱਚ ਗਿਆ, ਮਿਰਚ ਕੌੜੀ ਸੀ।
ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹੜਾ ਕੋਈ ਨਵਾਂ ਨਿਊ ਲਾਈਵ ਨੂੰ ਲਾਈਕ ਕਰ ਲਓ ਸਕਰੀਨ ਡਬਲ ਟੱਚ ਕਰਕੇ। ਬਸ 5-4 ਮਿੰਟ ਹੋਰ, ਆਪਾਂ ਫਿਰ ਚਲਾਵਾਂਗੇ 11:30 ਵਜੇ। ਸ਼ਾਇਦ ਅੱਜ 11 ਕੁ ਵਜੇ ਚਲਾ ਦਈਏ, ਬਾਹਲਾ ਕੁ ਵੇਲਾ ਹੋ ਜਾਂਦਾ ਫਿਰ, ਦਿਨ ਛੋਟੇ ਹੋ ਗਏ। ਅੱਜ ਤਾਂ ਮੌਸਮ ਘੈਂਟ ਆ, ਹਰੇਵਾਈ ਜੰਮ ਪਈ ਆ। ਕਿੰਨੇ ਵਾਰੀ ਖੁਰਚਤੀ ਇੱਥੋਂ, ਅੱਜ ਫੇਰ ਖੁਰਚਦੀ। ਚਾਹ ਪੀਣੀ ਆ? ਹਾਏ ਮੈਂ ਮਰ ਜਾਂ, ਮੈਨੂੰ ਲੱਗਦਾ ਹੁਣੀ ਪਾਈ ਉੱਠਿਆ ਗਾ ਤੂੰ ਤਾਂ। ਅਸੀਂ ਕੌਲੇ 'ਚ ਹੀ ਪੀ ਲਓ। ਇਹ ਤਾਂ ਨਿੱਕੀ ਜਿਹੀ ਕੌਲੀ ਹੈ, ਇਹ 'ਚ ਤਾਂ ਪੈਣੀ ਨਹੀਂ ਇੰਨੀ ਚਾਹ। ਜਸਦੀਪ, ਹੈਲੋ। ਬਈ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਵ ਨੂੰ ਲਾਈਕ। ਅੱਜ ਤਾਂ ਬਾਹਲਾ ਸੋਹਣਾ ਮੌਸਮ ਆ। ਹੈਲੋ ਜੀ। ਜਿਹੜੇ ਨਵੇਂ ਨੇ ਉਹ ਵੀ ਚੈਨਲ ਸਬਸਕ੍ਰਾਈਬ ਜ਼ਰੂਰ ਕਰੀ ਜਾਇਓ, ਲਾਈਵ ਨੂੰ ਲਾਈਕ ਕਰੀ ਜਾਓ ਤੇ ਨਾਲੇ ਦੱਸੋ ਵੀ ਕਿੱਥੇ ਕਿੱਥੇ ਅੱਜ ਮੌਸਮ ਸਾਫ਼ ਆ, ਕਿੱਥੇ ਕਿੱਥੇ ਮੀਂਹ ਵਾਲਾ ਵਾ। ਸਾਡੇ ਮੌਸਮ ਬਹੁਤ ਸਾਫ਼ ਅੱਜ। ਕੱਲ੍ਹ ਸਵੇਰੇ ਵੀ ਇੰਨਾ ਸਾਫ਼ ਸੀ, ਉਦੋਂ ਬਾਅਦ ਪਤਾ ਨਹੀਂ ਕੀ ਹੋ ਗਿਆ, ਬਿੰਦ ਜਿਹੇ 'ਚ ਹੀ ਆ ਗਿਆ ਕਿਸੇ ਪਾਸਿਓਂ ਭੁਫਾ ਜੀ ਬਣ ਕੇ। ਆ ਸਾਡੀ ਗੋਲੀ ਬੈਠੀ ਆ। ਸੁਣਾਓ ਕੋਈ ਗੱਲਬਾਤ। ਠੰਡੇ ਜਿਹੇ ਚੱਲੀ ਜਾਂਦੇ ਹੋ ਤਾਂ ਜਿਵੇਂ ਚਾਹ ਚੂਹ ਨੀ ਪੀਤੀ ਹੁੰਦੀ ਕਿਸੇ ਨੇ। ਇਹ ਕੀ ਘੁੰਡ ਜਾ। ਹੈਲੋ। ਆ ਗੋਲੀ ਦੇ ਤਾਂ ਪਿੱਸੂ ਲੜੀ ਜਾਂਦੇ ਆ ਵਿਚਾਰੇ, ਨਵਾਏ ਨਹੀਂ ਮੀਂਹ ਕਰਕੇ। ਮੀਂਹ ਚੋਹੇ ਜਿਹੇ ਫੇਰ ਹੋ ਜਾਂਦੇ ਨੇ। ਗੋਲੀ, ਹਾਂ, ਦੇਖੋ ਸਾਡੀ ਗੋਲੀ। ਬਹਿ ਜਾ, ਬਹਿ ਜਾ। ਕਿਉਂ? ਦੇਖੋ ਕਿੰਨਾ ਸਿਆਣਾ ਬੱਚਾ। ਅੱਛਾ, ਕਹਤਾ ਬਹਿ ਜਾ, ਉਹਦੀ ਬਹਿ ਗਿਆ। ਇੱਕ ਸਾਡਾ ਇੱਧਰ ਮੋਟੂ ਕਹਾਂ, ਮੋਟੂ, ਮੋਟੂ, ਉਹ ਬਹਿ ਜਾ, ਬਹਿ ਜਾ। ਗੋਲੀ ਸਿਆਣਾ ਉਹ ਵੀ ਬਹੁਤ ਆ।
ਵੀਰੇ, ਇੰਗਲਿਸ਼ ਨਹੀਂ ਮੈਨੂੰ ਆਉਂਦੀ, ਕੀ ਲਿਖਿਆ ਤੁਸੀਂ? ਜੇ ਧੁੱਪ ਜੀ ਕੱਢੇ ਨਾ ਵਧੀਆ ਹਰ ਇੱਕ ਚੀਜ਼ ਸੁੱਕੇ ਹਨਾ, ਸਾਰੀਆਂ ਚੀਜ਼ਾਂ ਐ ਉਹੀ ਗੱਲ ਸਿੱਗ ਸਿੱਗ ਕਰੀ ਜਾਂਦੀਆਂ ਨੇ। ਬਾਏ ਵੀਰੇ। ਹਾਂ ਹਾਂ, ਕਰਦੀ ਹਾਂ ਬਸ ਬੰਦ, ਮੈਂ ਤਾਂ ਚਾਹ ਪੀਣ ਦੀ ਮਾਰੀ 10 ਕੁ ਮਿੰਟ ਚਲਾ ਲਿਆ ਤੇ ਬੰਦ ਕਰ ਦਿਆਂਗੇ। ਵੀਰੇ, ਕੋਈ ਨਵਾਂ ਨਿਊ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਜਿਓ। ਲਾਈਵ ਨੂੰ ਲੈ ਕੇ ਆਪਾਂ 11 ਕੁ ਵਜੇ ਚਲਾਵਾਂਗੇ, ਅੱਜ ਬੜਾ ਲੇਟ ਨਹੀਂ ਚਲਾਉਂਦੇ, 11 ਕੁ ਵਜੇ ਚਲਾ ਲਿਆ ਕਰਾਂਗੇ। ਤੇ ਫਿਰ ਦੇਣਾ ਛੋਟੇ, ਉਦੋਂ ਬਾਅਦ ਆਥਣ ਜਿਹਾ ਉਹਦੀ ਹੋ ਜਾਂਦਾ, ਕੰਮਾਂ ਦਾ ਟਾਈਮ ਹੋ ਜਾਂਦਾ। ਤੇ 11 ਕੁ ਵਜੇ ਆਪਾਂ ਲਾਈਵ ਚਲਾਵਾਂਗੇ। ਚਲੋ ਜੀ, ਓਕੇ ਬਾਏ। ਲਾਇਕ ਕਰ ਜੋ ਸਾਰੇ ਜਾਣੇ ਜਿਹੜੇ ਰਹਿੰਦੇ ਨੇ। ਸਤਿ ਸ਼੍ਰੀ ਅਕਾਲ ਜੀ ਸਿਮਰਨ। ਪਿਆ ਦੋ, ਪਿਆ ਦੋ, ਕੋਈ ਗੱਲ। Like done Simran, like done ਭੈਣੇ। ਹਾਂ, 11 ਵਜੇ ਲਾਈਵ, ਹਾਂ ਹਾਂ, 11 ਵਜੇ ਲਾਈਵ ਚਲਾਵਾਂਗੇ, ਉਦੋਂ ਲਾਵਾਂਗੇ ਵੀਰੇ ਰੌਣਕਾਂ। ਹੁਣ ਤਾਂ ਮੈਂ ਉਹੀ ਚਲਾ ਲਿਆ 5, 7, 10 ਮਿੰਟ, ਉਦੋਂ ਆ ਜਿਓ। ਸਬਸਕ੍ਰਾਈਬਰ ਕਰ ਲਿਓ, ਨਾਲੇ ਫਿਰ ਨੋਟੀਫਿਕੇਸ਼ਨ ਆ ਜਾਂਦਾ ਵਾ। ਮੈਂ ਮਾਨਸਾ ਜ਼ਿਲ੍ਹੇ ਤੋਂ ਵੀਰੇ। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਤੁਸੀਂ ਕਿੱਥੋਂ ਵੀਰੇ? ਪ੍ਰਿਤਪਾਲ। ਭੈਣ ਮੈਂ ਵੀ ਲੈ।
ਮਾਨਸਹੀ ਸਾਡੇ ਇੱਥੇ ਮਾਸੀ ਰਹਿੰਦੀ ਆ, ਸਕੀ ਮਾਸੀ, ਉਹਨਾਂ ਨੂੰ ਮਿਲਿਆ ਹੀ ਕੋਈ ਨਹੀਂ ਫਿਰ। ਕਿਵੇਂ? ਕਿੱਥੇ? ਮਾਨਸਾ? ਅੱਛਾ, ਮਾਨਸਾ ਤੁਹਾਡੀ ਮਾਸੀ ਰਹਿੰਦੀ ਆ। ਠੀਕ ਆ ਵੀਰੇ। ਓਕੇ। ਚਲੋ ਜੀ, ਆਪਾਂ ਬੰਦ ਕਰਦੇ ਹਾਂ। ਭੈਣੇ, ਆਏ ਨਹੀਂ ਸਿਮਰਨ ਸਪੋਰਟ ਹੁੰਦੀ, ਮੇਰੀ ਸ਼ਾਰਟ ਵੀਡੀਓ ਤੇ ਕਮੈਂਟ ਕਰਿਆ, ਉੱਥੋਂ ਚੱਕੂ ਤੇਰਾ ਚੈਨਲ ਫਿਰ ਮੈਂ। ਮੈਨੂੰ ਉੱਥੇ ਕਮੈਂਟ ਕਰਿਆ ਸਿਮਰਨ, ਮੇਰੀ ਕਿਸੇ ਸ਼ਾਰਟ ਵੀਡੀਓ ਤੇ। ਹਾਂਜੀ ਹਾਂਜੀ, ਕਰਦੇ ਹਾਂ ਅਸੀਂ ਲਾਈਵ ਬੰਦ। ਚਲੋ ਜੀ, ਬਾਏ ਬਾਏ ਸਾਰੇ ਭੈਣ ਭਾਈਆਂ ਨੂੰ, ਜਿੰਨੇ ਵੀ ਆਏ ਹਾਜ਼ਰੀ ਲਵਾਈ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਜੀ ਆਇਆਂ ਨੂੰ, ਮੋਸਟ welcome. ਸਤਿ ਸ਼੍ਰੀ ਅਕਾਲ ਜੀ। ਤੁਸੀਂ ਹੈ ਕਿੱਥੋਂ? ਪ੍ਰਿਤਪਾਲ, ਤੁਸੀਂ ਹੈ ਕਿੱਥੋਂ ਵੀਰੇ? ਦਾਣੇ ਪਾਵਾਂ ਤੁਹਾਨੂੰ? ਚਲੋ ਪਾਵਾਂ ਦਾਣੇ। ਵਿਚਾਰੇ ਜਾਨਵਰ ਵੀ ਭੁੱਖੇ ਮਰਦੇ ਫਿਰਦੇ ਨੇ, ਕਈ ਦਿਨ ਹੋ ਗਏ। ਇਹਨਾਂ ਨੂੰ ਦਾਣੇ ਦੂਣੇ ਪਾ ਦਈਏ ਆਪਾਂ ਵੀ। ਚਲੋ ਬਾਏ ਬਾਏ। ਆ ਫਿਰਦੀਆਂ ਵਿਚਾਰੀਆਂ ਓਲੀਆਂ ਜਿਹੀਆਂ, ਦਾਣੇ ਸੁੱਟ ਕੇ ਆਉਂਦੀ ਇਹਨਾਂ ਨੂੰ। ਭੁੱਖੇ ਮਰਦੀਆਂ ਨੇ ਵਿਚਾਰੀਆਂ, ਕਿਤੇ ਹੈ ਨਹੀਂ ਦਾਣਾ ਦੱਪਾ।